ਸਤਿ ਸ਼੍ਰੀ ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭੈਣਾਂ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ, ਆਲ ਓਵਰ ਵੀ ਰਹਿਣਗੇ ਤੇ ਮੈਚਿੰਗ ਵੀ ਰਹਿਣਗੇ। ਇੱਕ ਮੇਰੀ ਸਾਰੇ ਮੇਰੇ ਚੈਨਲ ਵੇਖਣ ਵਾਲੇ ਵੀਵਰਸ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਜਿਹੜੇ ਨਵੇਂ ਹੋ ਸਬਸਕ੍ਰਾਈਬ ਕਰ ਲਓ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਬਾਕੀ ਜਿਹੜੇ ਪਹਿਲਾਂ ਤੋਂ ਮੇਰੀ ਇੰਨੀ ਸਪੋਰਟ ਕਰ ਰਹੇ ਹੈ, ਮੇਰੇ ਚੈਨਲ ਨੂੰ, ਮੇਰੀਆਂ ਵੀਡੀਓਜ਼ ਨੂੰ ਪਸੰਦ ਕਰ ਰਹੇ ਆ, ਭੈਣਾਂ ਸੋਹਣੇ ਸੋਹਣੇ ਕਮੈਂਟ ਕਰ ਰਹੀਆਂ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਆਸ ਕਰਦੀ ਹਾਂ ਕਿ ਅੱਗੇ ਤੋਂ ਵੀ ਮੇਰੀਆਂ ਵੀਡੀਓਜ਼ ਨੂੰ ਇਸੇ ਤਰ੍ਹਾਂ ਹੀ ਹੁੰਗਾਰਾ ਮਿਲਦਾ ਰਹੂਗਾ। ਹਾਂਜੀ, ਜਿਹੜਾ ਅੱਜ ਦੀ ਵੀਡੀਓ ਦਾ ਆਪਾਂ ਪਹਿਲਾ ਸੂਟ ਦਿਖਾਉਣ ਲੱਗੇ ਹਾਂ, ਵੈਸੇ ਤਾਂ ਆਪਾਂ ਇਹ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਹੈ, ਬਟ ਇਹ ਸਟਿਚ ਹੋ ਕੇ ਆਪਣਾ ਐਨ ਆਰ ਆਈ ਭੈਣ ਨੂੰ ਕੈਨੇਡਾ ਵਿਖੇ ਜਾ ਰਿਹਾ। ਤਾਂ ਇੱਕ ਵਾਰੀ ਮੈਂ ਕਿਹਾ ਤੁਹਾਨੂੰ ਜਿਹੜਾ ਤਿਆਰ ਹੋਇਆ ਸੂਟ ਹੈ ਜਿਹੜਾ ਉਹ ਵਿਖਾ ਦਈਏ। ਇਸ ਤਰ੍ਹਾਂ ਇਹਦੀ ਜਿਹੜੀ ਡਿਜ਼ਾਈਨਿੰਗ ਹੈ ਗਲੇ ਦੀ ਕੀਤੀ ਹੋਈ ਹੈ, ਬਾਜੂ ਇਸ ਤਰ੍ਹਾਂ ਖੁੱਲੀਆਂ ਰੱਖ ਕੇ ਲੇਸ ਲੱਗੀ ਹੋਈ ਹੈ ਘੇਰੇ ਤੇ, ਤੇ ਇਹਦੇ ਨਾਲ ਆਪਾਂ ਰੱਖਿਆ ਜੀ ਪਲਾਜੋ, ਪੈਂਟ ਪਲਾਜੋ, ਉਹਦੇ ਇਸ ਤਰ੍ਹਾਂ ਲੇਸ ਦੀ ਡਿਜ਼ਾਈਨਿੰਗ ਦਿੱਤੀ ਹੈ, ਪਿੰਟੈਕਸ ਪਾਈਆਂ ਹੋਈਆਂ। ਤੇ ਨਾਲ ਹੀ ਇਹਨਾਂ ਦਾ ਇੱਕ ਹੋਰ ਸ਼ਰਟ ਹੈ, ਇਹ ਲਾਈਨਿੰਗ ਵਾਲਾ ਜੀ। ਆਰਡਰ ਤਾਂ ਇਹਨਾਂ ਦਾ ਕਾਫੀ ਸੀਗਾ ਸੂਟਾਂ ਦਾ, ਅੱਠ ਦਸ ਦਾ, ਲੇਕਿਨ ਮੈਂ ਇਹਨਾਂ ਨੂੰ ਭੈਣ ਜੀ ਨੂੰ ਕਿਹਾ ਵੀ ਤੁਸੀਂ ਪਹਿਲਾਂ ਸਾਡੇ ਤੋਂ ਥੋੜ੍ਹਾ ਕੰਮ ਕਰਵਾ ਕੇ ਤੁਹਾਡੇ ਫਿਟਿੰਗ ਵਗੈਰਾ ਸੈੱਟ ਆਊਗੀ, ਫਿਰ ਮੈਂ ਅਗਲੇ ਸੂਟ ਜਿਹੜੇ ਤਿਆਰ ਕਰਾ ਕੇ ਦੇਵਾਂਗੀ। ਇਹ ਇੱਕ ਉਹਨਾਂ ਦਾ ਫਿਰ ਆਪਾਂ ਲਾਈਨਿੰਗ ਵਾਲਾ ਬਣਵਾਤਾ ਜੀ ਸ਼ਰਟ, ਇੱਕ ਬਿਨਾਂ ਲਾਈਨਿੰਗ ਵਾਲਾ, ਤੇ ਸਲਵਾਰ ਤਾਂ ਤਕਰੀਬਨ ਆਪਣੇ ਸੈੱਟ ਆ ਹੀ ਜਾਂਦੀ ਹੈ, ਤੇ ਇੱਕ ਉਹਨਾਂ ਦਾ ਪੈਂਟ ਪਲਾਜੋ ਤਿਆਰ ਕਰਵਾਤਾ ਤਾਂ ਕਿ ਜਿਹੜੀ ਸਾਰੀ ਸੈਟਿੰਗ ਹੈ ਮੈਨੂੰ ਪਤਾ ਲੱਗ ਜੇ, ਤੇ ਬਾਕੀ ਦੇ ਸੂਟ ਮੈਂ ਦੀਦੀ ਨੂੰ ਫੇਰ ਬਾਅਦ ਚ ਤਿਆਰ ਕਰਵਾ ਕੇ ਦੇਵਾਂਗੀ। ਇਹ ਅੱਜ ਮੈਂ ਤੁਹਾਨੂੰ ਤਾਂ ਦਿਖਾ ਰਹੀ ਸੀ ਕਿਉਂਕਿ ਸ਼ਾਮ ਨੂੰ ਅੱਜ ਮੈਂ ਇਹਦਾ ਪਾਰਸਲ ਲਾ ਰਹੀ ਹਾਂ। ਹਾਂਜੀ, ਅਗਲਾ ਸੂਟ ਜਿਹੜਾ ਆਪਣਾ ਰਹੂਗਾ ਬਹੁਤ ਹੀ ਸੋਹਣਾ ਜਿਹੜਾ ਰੰਗ ਪ੍ਰਿੰਟ ਹੈ, ਪਿਸਤਾ ਸ਼ੇਡ 'ਚ ਹੈ ਜੀ, ਲਾਈਟ ਡਾਰਕ ਦਾ ਕੰਬੀਨੇਸ਼ਨ ਹੈ ਤੇ ਡਿਜ਼ਾਈਨਿੰਗ ਹੈ ਜਿਹੜੀ ਅੰਬੀਆਂ ਦੀ ਹੈ, ਤੁਸੀਂ ਵੇਖ ਹੀ ਰਹੇ ਹੋਵੋਗੇ। ਜਿਹੜਾ ਹੈਗਾ ਬ੍ਰਾਂਡ ਫੈਬਰਿਕ ਦਾ ਉਹ ਰਹੂਗਾ Tista ਕ੍ਰਸ਼ ਜੀ। ਜਿਹੜਾ ਇਸ ਤੋਂ ਪਹਿਲਾਂ ਆਪਾਂ ਕ੍ਰਸ਼ ਹੁੰਦਾ ਸੀ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਦਿਖਾਉਂਦੇ ਰਹੇ ਹਾਂ, ਉਹ s k brand ਦੀ ਸੀ, ਇਹ Tista ਬ੍ਰਾਂਡ ਦੀ ਕ੍ਰਸ਼ ਕਾਟਨ ਹੈ ਜੀ। ਹੰਡਰਡ ਪਰਸੈਂਟ ਇਹਦੇ ਨੀਚੇ ਲਾਈਨਿੰਗ ਲੱਗਣੀ ਲੱਗਣੀ ਆ। ਤੇ ਬਾਕੀ ਜਿਹੜਾ ਫੈਬਰਿਕ ਹੈ ਉਹ ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਹੀ ਸੌਫਟ ਕੂਲਾ, ਇੰਨਾ ਸੋਹਣਾ ਮੁਲਾਇਮ ਕੱਪੜਾ ਹੈਗਾ। ਇਹਦੇ ਨਾਲ ਜਿਹੜੀ ਆਪਾਂ ਬਾਟਮ ਹੈ ਜੀ ਉਹ ਵੀ ਛੋਟੇ ਛੋਟੇ ਪ੍ਰਿੰਟ ਵਾਲੀ ਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਾਟਮ ਦਾ ਵੀ ਸੇਮ ਹੀ ਜਿਹੜਾ ਹੈਗਾ ਫੈਬਰਿਕ ਵੀ ਰਹੇਗਾ ਤੇ ਨਾਲ ਉਸੇ ਤਰ੍ਹਾਂ ਮੋਹਰ ਲੱਗੀ ਵਾਲਾ ਜਿਹੜਾ ਇਹ ਵਾਲਾ ਫੈਬਰਿਕ ਤੁਹਾਨੂੰ ਮਿਲੇਗਾ।
ਤੇ ਬਿਲਕੁਲ ਨਿਊ ਜਿਹਾ ਸਟੱਫ ਹੈ ਜੀ, ਤੇ ਜਿਹੜੀ ਲਾਈਨਿੰਗ ਆ ਉਹ ਬਾਟਮ ਤੇ ਵੀ ਲੱਗੇਗੀ ਜੀ। ਇਹ ਵਿਦਆਊਟ ਦੁਪੱਟਾ ਹੈ ਜੀ ਸੂਟ, ਦੁਪੱਟਾ ਆਪਾਂ ਆਪ ਡਾਈ ਕਰਾਉਣਾ ਹੈ। ਇਹ ਤੁਹਾਡੇ ਆਰਡਰ ਦੇ ਅਨੁਸਾਰ ਕਿ ਕਿਸ ਤਰ੍ਹਾਂ ਦਾ ਦੁਪੱਟਾ ਤੁਸੀਂ ਲਾਈਕ ਕਰਦੇ ਹੋ, ਉਸ ਤਰ੍ਹਾਂ ਦਾ ਅਸੀਂ ਤੁਹਾਨੂੰ ਡਾਈ ਕਰਵਾ ਦਿਆਂਗੇ। ਸਾਰੇ ਤਰ੍ਹਾਂ ਦੇ ਦੁਪੱਟੇ ਆਪਣੇ ਕੋਲੇ ਹੁੰਦੇ ਆ, ਪਿਓਰ ਦੇ ਵਿੱਚ ਵੀ ਤੇ ਸੈਮੀ ਦੇ ਵਿੱਚ ਵੀ। ਮਸਲੀਨ ਹੋਵੇ, ਸ਼ਿਫੋਨ ਹੋਵੇ, ਜੋਰਜੱਟ ਤੇ ਜੂਟ, ਸਾਰੇ ਦੁਪੱਟੇ ਆਪਣੇ ਕੋਲੇ ਮਿਲ ਜਾਂਦੇ ਆ। ਤੇ ਬਾਕੀ ਕਲਰ ਤੁਸੀਂ ਵੇਖ ਹੀ ਰਹੇ ਹੋ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਗਰਮੀ ਦੇ ਹਿਸਾਬ ਨਾਲ ਕਲਰ ਹੈ। ਪਾਰਟੀ ਵੀਅਰ ਹੈ ਜਿਹੜਾ ਸੂਟ ਬਣ ਕੇ ਤਿਆਰ ਹੋਊਗਾ। ਸੂਟ ਦੀ ਕੀਮਤ ਰਹੇਗੀ ਜੀ ਬਿਨਾਂ ਦੁਪੱਟਾ ਉਨੱਤੀ ਸੌ ਪੰਜਾਹ ਰੁਪਏ। ਇੱਕ ਇਹਦੇ ਵਿੱਚ ਬਹੁਤ ਹੀ ਸੋਹਣਾ ਫਰੋਜੀ ਕਲਰ ਹੈ ਜੀ, ਉਹ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾ ਦਿਆਂਗੇ। ਬਹੁਤ ਹੀ ਸੋਹਣਾ ਫਰੋਜੀ ਕਲਰ ਹੈ, ਤਾਂ ਉਹ ਵੀ ਤੁਸੀਂ ਬਾਏ ਕਰ ਸਕਦੇ ਹੋ। ਉਹ ਤੁਸੀਂ ਆਪ ਸਾਨੂੰ ਦੱਸਣਾ ਕਿ ਪਿਸਤਾ ਸ਼ੇਡ ਲੈਣਾ ਕਿ ਫਰੋਜੀ ਲੈਣਾ, ਵੀ ਮਤਲਬ ਤੁਹਾਨੂੰ ਫਰੋਜੀ ਵੀ ਮਿਲ ਜਾਏਗਾ ਇਹਦੇ ਵਿੱਚ। ਜੀ ਅਗਲਾ ਸੂਟ ਰਹੇਗਾ, ਬਹੁਤ ਹੀ ਸੋਹਣਾ ਅਨੀਅਨ ਜਿਹਾ ਸ਼ੇਡ ਹੈ ਜੀ, ਫਲਾਵਰਸ ਪ੍ਰਿੰਟ ਹੈ ਤੇ ਫੈਬਰਿਕ ਇਹਦਾ Rivaa ਦਾ ਰਹੇਗਾ, ਜਿਹੜਾ ਕਿ ਬਹੁਤ ਹੀ ਸੌਫਟ ਰਹੇਗਾ। ਲਾਈਨਿੰਗ ਦੀ ਇਹਦੇ ਥੱਲੇ ਨੀਡ ਨਹੀਂ ਹੈ। ਜਿਹੜੀ ਇਹਦਾ ਬਾਟਮ ਰਹੇਗੀ ਉਹ ਇਹਦੇ ਨਾਲ ਸੈਲਫ 'ਚ ਰਹੇਗੀ ਇਸ ਤਰ੍ਹਾਂ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਜਦੋਂ ਦੁਪੱਟਾ ਵਗੈਰਾ ਇਹਦੇ ਨਾਲ ਰੈਡੀ ਹੋ ਗਿਆ ਤੇ ਲੇਸ ਵਗੈਰਾ ਲੱਗ ਕੇ ਆਪਾਂ ਸਟਿਚਿੰਗ ਕਰਾ ਲਿਆ, ਬਹੁਤ ਸੋਹਣਾ ਇਹ ਸੂਟ ਤਿਆਰ ਹੋਣਾ ਹੈ। ਬਿਨਾਂ ਦੁਪੱਟਾ ਜਿਹੜੀ ਹੈਗੀ ਸੂਟ ਦੀ ਕੀਮਤ ਰਹੇਗੀ ਸਾਢੇ ਨੌ ਸੌ ਰੁਪਏ। ਤੇ ਕਲਰ ਪ੍ਰਿੰਟ ਤੁਸੀਂ ਵੇਖ ਹੀ ਰਹੇ ਹੋ, ਗਰਮੀ ਵਾਲਾ ਬਹੁਤ ਹੀ ਸੋਹਣਾ ਕਲਰ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਫੈਬਰਿਕ ਵੀ ਬਿਲਕੁਲ ਕੂਲ ਕੂਲ ਫੈਬਰਿਕ ਹੈ ਜੀ। ਹਾਂਜੀ, ਅਗਲਾ ਸੂਟ ਦੇਖੋ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ, ਭੈਣਾਂ ਦਾ ਵੀ ਫੇਵਰਟ ਕਲਰ ਹੋਊਗਾ ਯੈਲੋ। ਬਹੁਤ ਹੀ ਸੋਹਣਾ ਯੈਲੋ ਕਲਰ ਹੈ ਜੀ। ਜਿਹੜਾ ਵਿੱਚ ਫਲਾਵਰ ਦਾ ਕੰਬੀਨੇਸ਼ਨ ਹੈ ਕਲਰਸ ਦਾ, ਉਹ ਵੀ ਬਹੁਤ ਹੀ ਪਿਆਰਾ ਹੈ, ਤੁਸੀਂ ਵੇਖ ਹੀ ਰਹੇ ਹੋਵੋਗੇ। ਯੈਲੋ ਨਾ ਜੀ ਅੱਖਾਂ ਦੀਆਂ ਨੂੰ ਖਾਣ ਵਾਲਾ ਯੈਲੋ ਨਹੀਂ ਹੈ, ਬਹੁਤ ਹੀ ਪਿਆਰਾ ਜਿਹਾ ਯੈਲੋ ਹੈ, ਮਿੱਠਾ ਜਿਹਾ। ਤੇ ਵਿੱਚ ਜੇ ਆਪਾਂ ਇਹਦੇ ਫੈਬਰਿਕ ਦੀ ਗੱਲ ਕਰੀਏ ਤਾਂ ਬਹੁਤ ਸੌਫਟ ਫੈਬਰਿਕ ਹੈ ਜੀ, ਬਿਲਕੁਲ ਮੁਲਾਇਮ, ਕਿਸੇ ਤਰ੍ਹਾਂ ਦੀ ਲੋ ਜਿਹੜੀ ਹੈ ਲਾਈਨਿੰਗ ਦੀ ਨੀਡ ਨਹੀਂ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਬਹੁਤ ਹੀ ਸੋਹਣਾ ਜਿਹੜਾ ਹੈਗਾ ਆਪਣਾ ਸਟੱਫ ਹੈ ਇਹ। ਜੇਕਰ ਆਪਾਂ ਇਹਦੇ ਨਾਲ ਦੁਪੱਟਾ ਯੈਲੋ ਰਖਾ ਕੇ ਮਲਟੀ ਲੇਸ ਲਾਵਾਂਗੇ ਤਾਂ ਵੀ ਬਹੁਤ ਸੋਹਣਾ ਲੱਗਣਾ ਸੂਟ ਨੇ ਜੀ, ਤੇ ਲੇਸਿਸ ਵਗੈਰਾ ਲਵਾ ਕੇ ਸਟਿਚ ਕਰਾ ਲਾਂਗੇ। ਤੇ ਜੇ ਆਪਾਂ ਇਹਦੇ ਨਾਲ ਦੁਪੱਟਾ ਜਿਹੜਾ ਟਾਈ ਐਂਡ ਡਾਈ ਦਾ ਰੱਖਾਂਗੇ, ਉਹਦੇ ਨਾਲ ਵੀ ਇਹ ਸੂਟ ਦੀ ਫਿਨਿਸ਼ਿੰਗ ਹੈ ਜਿਹੜੀ ਬਹੁਤ ਹੀ ਆ ਜਾਣੀ ਹੈ ਜੀ, ਬਹੁਤ ਸੋਹਣਾ ਸੂਟ ਲੱਗਣਾ। ਬਾਕੀ ਭੈਣਾਂ ਨੂੰ ਦੇਖਣਾ ਵੀ ਸੋਹਣਾ ਲੱਗ ਰਿਹਾ, ਮੈਨੂੰ ਤਾਂ ਇਹ ਬਹੁਤ ਹੀ ਵਧੀਆ ਪਿਆਰਾ ਤੇ ਸੋਹਣਾ ਸੂਟ ਲੱਗ ਰਿਹਾ ਜੀ। ਪਤਾ ਨਹੀਂ ਯੈਲੋ ਮੈਨੂੰ ਜ਼ਿਆਦਾ ਵਧੀਆ ਲੱਗਦੇ ਆ। ਹਾਂਜੀ, ਇਹਦੀ ਪ੍ਰਾਈਸ ਰਹੇਗੀ ਬਾਰਾਂ ਸੌ ਤੇ ਦਸ ਰੁਪਏ ਬਿਨਾਂ ਦੁਪੱਟਾ ਜੀ। ਜੀ ਜਿਹੜਾ ਆਪਣਾ ਅਗਲਾ ਸੂਟ ਹੈ, ਬਹੁਤ ਹੀ ਸੋਹਣਾ ਜਿਹੜਾ ਹੈਗਾ ਇਹਦਾ ਕਲਰ ਹੈ ਜੀ ਮਹਿੰਦੀ ਜਿਹਾ, ਤੇ ਨਾਲ ਕੰਬੀਨੇਸ਼ਨ ਸਿਰਫ ਇੱਕ ਕਲਰ ਦਾ ਹੀ ਹੈ ਸਕਿਨ ਦਾ, ਜਿਹੜਾ ਕਿ ਗਰਲਸ ਲੁੱਕ ਦਾ ਸੂਟ ਰਹੇਗਾ। ਇਹਦੀ ਜੇ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ramtax ਦਾ ਰਹੇਗਾ ਜੀ ਓਰੀਜਨਲ, ਮੋਹਰ ਲੱਗੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਾਲ ਨਾਲ ਇਹਦੀ ਮੋਹਰ ਲੱਗੀ ਹੋਈ ਹੈ। ਇਹ ਆਪਾਂ ਨੂੰ ਜਿਹੜੀ ਫੈਬਰਿਕ ਦੀ ਪਹਿਚਾਣ ਵੈਸੇ ਮੋਹਰ ਤੋਂ ਹੀ ਹੈ, ਬਿਨਾਂ ਮੋਹਰ ਤੋਂ ਆਪਾਂ ਕੋਈ ਵੀ ਜਿਹੜਾ ਫੈਬਰਿਕ ਨਹੀਂ ਰੱਖਦੇ। ਹਰ ਇੱਕ ਫੈਬਰਿਕ ਹੈ ਜਿਹੜਾ ਆਪਾਂ ਵਧੀਆ ਹੀ ਲੈਂਦੇ ਹਾਂ ਜੀ। ਇਸ ਗੱਲ ਵੱਲੋਂ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਜਾਓ, ਜੋ ਅਸੀਂ ਵੀਡੀਓ 'ਚ ਬੋਲ ਰਹੇ ਹਾਂ ਤੁਹਾਨੂੰ ਉਹੀ ਸਟੱਫ ਮਿਲੇਗਾ। ਇਹਦੇ ਨਾਲ ramtax ਦੀ ਬਾਟਮ ਹੈ, ਇਸ ਤਰ੍ਹਾਂ ਪਲੇਨ ਵਿੱਚ ਥੋੜਾ ਥੋੜਾ ਸੈਲਫ ਜਿਹਾ ਵੀ ਬਣਿਆ ਹੋਇਆ ਜੀ ਸਕਿਨ ਦਾ। ਮੋਹਰ ਲੱਗੀ ਤੁਸੀਂ ਜਿਹੜੀ ਬਾਟਮ ਤੇ ਵੀ ਵੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਮਹਿੰਦੀ ਜਿਹਾ। ਬਾਕੀ ਜੇ ਆਪਾਂ ਇਹਦੇ ਬਾਟਮ ਤੇ ਵਰਕ ਕਰਾ ਲਈਏ ਇਸੇ ਤਰ੍ਹਾਂ ਟਰੇਸ ਕਰਕੇ ਡਿਜ਼ਾਈਨਿੰਗ ਦੀ, ਤਾਂ ਬਹੁਤ ਹੀ ਸੋਹਣਾ ਬਣਨਾ ਹੈ। ਇੱਕ ਕਲਰ ਦਾ ਹੀ ਵਰਕ ਹੋਊਗਾ ਇਹਦੇ ਤੇ ਸਕਿਨ ਤੇ। ਇਸੇ ਤਰ੍ਹਾਂ ਜੇ ਆਪਾਂ ਵਧੀਆ ਦੁਪੱਟਾ ਨਾਲ ਰੈਡੀ ਕਰਵਾਵਾਂਗੇ ਤਾਂ ਗਰਲਸ ਲੁੱਕ ਦਾ ਬਹੁਤ ਹੀ ਸੋਹਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਣਾ ਹੈ। ਜਿਹੜਾ ਕੱਪੜਾ ਹੈ, ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ ਜੀ, ਕਲਰ ਵੀ ਕੂਲ ਜਿਹਾ, ਗਰਮੀ ਦੇ ਹਿਸਾਬ ਨਾਲ ਬਹੁਤ ਹੀ ਸੋਹਣਾ ਕਲਰ ਪ੍ਰਿੰਟ ਹੈ ਜੀ ਇਹਦਾ। ਪ੍ਰਾਈਸ ਇਹਦੀ ਰਹੇਗੀ ਬਿਨਾਂ ਦੁਪੱਟਾ ਇੱਕ ਹਜ਼ਾਰ ਪੰਜਾਹ ਰੁਪਏ ਜੀ। ਜਿਹੜਾ ਅਗਲਾ ਸੂਟ ਹੈ ਆਪਣਾ ਗ੍ਰੇ ਕਲਰ 'ਚ ਰਹੇਗਾ, ਜਿਹੜਾ ਕਿ ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦਾ। ਇਹਦੇ ਨਾਲ ਦਾ ਆਪਾਂ ਪਹਿਲਾਂ ਵੀ ਇੱਕ ਸੂਟ ਇੱਕ ਵੀਡੀਓ 'ਚ ਦਿਖਾਇਆ ਸੀ। ਇਹ ਰਿਪੀਟ ਤੇ ਇੱਕ ਆਪਣੀ ਮੋਗੇ ਤੋਂ ਹੈ ਭੈਣ, ਉਹਨੇ ਸਾਨੂੰ ਆਰਡਰ ਕੀਤਾ ਸੀ। ਤੇ ਦੁਪੱਟਾ ਉਹਨਾਂ ਦਾ ਪਿਓਰ ਮਸਲੀਨ ਦਾ, ਬਹੁਤ ਹੀ ਸੋਹਣਾ ਟਾਈ ਐਂਡ ਡਾਈ ਦਾ ਤਿਆਰ ਕਰਵਾਇਆ ਸੀ। ਇਹਦਾ ਵੀ ਅੱਜ ਮੈਂ ਪਾਰਸਲ ਲਾਉਣਾ ਸੀ, ਮੈਂ ਕਿਹਾ ਚਲੋ ਭੈਣਾਂ ਨੂੰ ਇਹ ਸੂਟ ਵੀ ਆਪਾਂ ਇੱਕ ਵਾਰ ਦਿਖਾ ਦਈਏ। ਬਹੁਤ ਹੀ ਸੋਹਣਾ ਦੁਪੱਟਾ ਹੈ, ਦੁਪੱਟੇ ਦਾ ਫੈਬਰਿਕ ਦੇ ਵੀ ਕਿਆ ਕਹਿਣੇ ਹੈ। ਜਿਹੜਾ ਸੂਟ ਇਹਦਾ ਵੀ ਜਿਹੜਾ ਹੈ ਫੈਬਰਿਕ ਬਹੁਤ ਸੋਹਣਾ ਰਹੇਗਾ, Rivaa ਬਰੈਂਡ ਦਾ, ਬਹੁਤ ਸੌਫਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਹੈ। ਤੇ ਕਲਰ ਤੇ ਪ੍ਰਿੰਟਿੰਗ ਇਹਦੀ ਤੁਹਾਨੂੰ ਦਿਸ ਹੀ ਰਹੀ ਹੈ, ਲੇਸ ਵਗੈਰਾ ਲੱਗ ਕੇ ਸੂਟ ਨੇ ਬਹੁਤ ਹੀ ਸੋਹਣਾ ਇਹ ਤਿਆਰ ਹੋਣਾ। ਤੇ ਇਹ ਵੀ ਸਾਡੀ ਭੈਣ ਦਾ ਅਸੀਂ ਪਾਰਸਲ ਅੱਜ ਲਾਉਣਾ ਸੀ, ਮੈਂ ਆਖਿਆ ਚਲੋ ਦੁਬਾਰੇ ਇਹ ਸੂਟ ਤੁਹਾਨੂੰ ਵੀ ਦਿਖਾ ਦਈਏ ਇੱਕ ਵਾਰ, ਤੇ ਭੈਣ ਦਾ ਵੀ ਧੰਨਵਾਦ ਕਰਦੇ ਹਾਂ। ਪ੍ਰਾਈਸ ਇਹਦੀ ਦੁਪੱਟੇ ਤੋਂ ਬਿਨਾਂ ਇੱਕ ਹਜ਼ਾਰ ਪੰਜਾਹ ਹੈ ਜੀ, ਤੇ ਦੁਪੱਟੇ ਸਮੇਤ ਇਸ ਤਰ੍ਹਾਂ ਟਾਈ ਐਂਡ ਡਾਈ ਦਾ ਲਾ ਕੇ, ਪਿਓਰ ਮਸਲੀਨ ਦਾ ਲਾਈਨਾਂ ਵਾਲਾ ਦੁਪੱਟਾ ਲਾ ਕੇ ਪੰਦਰਾਂ ਸੌ ਪੰਜਾਹ ਰੁਪਏ ਦੀ ਕੀਮਤ ਹੈ ਜੀ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਲਾਸਟ ਸੂਟ ਹੈ, ਜਿਹੜਾ ਇਹਦਾ ਕਲਰ ਹੈ ਜੀ ਬਹੁਤ ਹੀ ਸੋਹਣਾ ਮਸਟਰਡ ਹੈ, ਤੇ ਵਿੱਚ ਸਕਿਨ ਤੇ ਥੋੜਾ ਡਾਰਕ ਲਾਈਟ ਜੇ ਦਾ ਕੰਬੀਨੇਸ਼ਨ ਹੈ। ਜਿਹੜੀ ਡਿਜ਼ਾਈਨਿੰਗ ਹੈ ਉਹ ਵੀ ਡਿਫਰੈਂਟ ਹੈ, ਨਾ ਹੀ ਤਾਂ ਫਲਾਵਰਸ ਬਣੇ ਹੋਏ ਆ ਨਾ ਹੀ ਅੰਬੀਆਂ, ਥੋੜਾ ਡਿਫਰੈਂਟ ਡਿਜ਼ਾਈਨ ਜਿਹਦਾ ਜੀ। ਜਿਹਦਾ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਫੈਬਰਿਕ ਰਹੇਗਾ ਲਵਲੀਨ 'ਚ ਜੀ, ਜਿਹੜਾ ਕਿ ਬਹੁਤ ਹੀ ਸੌਫਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਇੰਨਾ ਮੁਲਾਇਮ ਕੱਪੜਾ ਜੀ, ਬਹੁਤ ਜ਼ਿਆਦਾ ਸੋਹਣਾ ਇਹਦਾ ਸਟੱਫ ਤੁਸੀਂ ਦੇਖ ਹੀ ਰਹੇ ਹੋਵੋਗੇ।
ਬਾਕੀ ਜਿਹੜਾ ਹੈ ਸੂਟ ਸਟਿਚਿੰਗ ਦੇ ਸਿਰ ਤੇ ਹੀ ਵਧੀਆ ਬਣਦਾ ਜੀ, ਜਦੋਂ ਆਪਾਂ ਇਹਨੂੰ ਲੇਸ ਵਗੈਰਾ ਲਗਾ ਕੇ ਔਰ ਨਾਲ ਪਿਓਰ ਮਸਲੀਨ ਦਾ ਦੁਪੱਟਾ ਲਾਵਾਂਗੇ, ਟਾਈ ਐਂਡ ਡਾਈ ਕਰਾ ਕੇ ਲਵਾਂਗੇ ਚਾਹੇ ਤਾਂ ਜਾਂ ਲੇਸ ਦੀ ਫਿਨਿਸ਼ਿੰਗ ਨਾਲ, ਤਾਂ ਸੂਟ ਦੀ ਗ੍ਰੇਸ ਫੇਰ ਹੀ ਬਣਦੀ ਹੈ। ਜੇ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਬਿਨਾਂ ਦੁਪੱਟਾ ਇਹਦੀ ਕੀਮਤ ਰਹੇਗੀ ਜੀ ਤੇਰਾਂ ਸੌ ਪੰਜਾਹ ਰੁਪਏ। ਬਾਕੀ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਸਪੋਰਟ ਕਰਨ ਲਈ ਤਹਿ ਦਿਲੋਂ ਧੰਨਵਾਦ। ਤੇ ਇੱਕ ਜਿਹੜਾ ਮੈਂ ਲੱਕੀ ਡਰਾ ਰੱਖਿਆ ਹੋਇਆ ਇੱਕ ਹਜ਼ਾਰ ਸਬਸਕ੍ਰਾਈਬਰ ਹੋਣ ਤੇ, ਉਹਦੇ ਲਈ ਵੀ ਮੈਂ ਤੁਹਾਨੂੰ ਜਿਹੜੇ ਨਵੇਂ ਸਾਡੇ ਚੈਨਲ ਨੂੰ ਵੇਖ ਰਹੇ ਆ ਉਹਨਾਂ ਨੂੰ ਬੇਨਤੀ ਕਰਦੀ ਆ ਕਿ ਮੇਰੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਭੇਜ ਦਿਆ ਕਰੋ ਜੀ ਵੀ ਸਬਸਕ੍ਰਾਈਬ ਅਸੀਂ ਕਰ ਦਿੱਤਾ ਹੈ, ਤਾਂ ਕਿ ਤੁਹਾਡਾ ਨਾਮ ਹੈ ਜਿਹੜਾ ਮੈਂ ਲੱਕੀ ਡਰਾ ਦੇ ਵਿੱਚ ਸ਼ਾਮਲ ਕਰ ਸਕਾਂ। ਬਾਕੀ ਵੀਡੀਓ ਦੇਖਣ ਲਈ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।